ਖੁਸ਼ੀਆਂ ਦੇ ਜਕਾਰੇ ਗਜਾਵੇ, ਨਿਹਾਲ ਹੋ ਜਾਵੇ। ਤੇਗ ਤੇਗ ਦੇ ਧਨੀ, ਬਚਨ ਦੇ ਬਲੀ, ਕਰਮ ਦੇ ਲਿਖਾਰੀ, ਜ਼ੁਲਮ ਦੇ ਸ਼ਿਕਾਰੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਿਧਾਤੇ, ਨੀਲੇ ਤੇ ਸ਼ਾਹ ਸਵਾਰ, ਖਾਲਸਾ ਫੌਜ ਦੇ ਸਰਦਾਰ, ਮਰਦੇ ਖੁਦਾ ਸਾਹਿਬ ਕਮਾਲ, ਚਿੱਟਿਆਂ ਬਾਜਾਂ ਵਾਲੇ ਸਰਬੰਸਦਾਨੀ ਅਕਾਲੀ ਪਿਤਾ, ਧੰਨ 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 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਗੁਰੂ ਸਵਾਰਿਓ, ਅੱਜ ਦੀ ਵੀਡੀਓ ਦੇ ਵਿੱਚ ਆਪ ਜੀ ਦੇ ਨਾਲ ਇਸ ਗੱਲ ਦੀ ਸਾਂਝ ਪਾਵਾਂਗੇ ਜੀ ਕਿ ਸ੍ਰੀ ਚੌਪਹਿਰਾ ਸਾਹਿਬ ਕਿਵੇਂ ਕੱਟਿਆ ਜਾਂਦਾ ਹੈ। ਕੁਝ ਦਿਨ ਪਹਿਲਾਂ ਮੈਨੂੰ ਇੱਕ ਭੈਣ ਜੀ ਦਾ ਮੈਸੇਜ ਆਇਆ ਕਿ ਉਹ ਚੌਪਹਿਰਾ ਸਾਹਿਬ ਕੱਟਣਾ ਚਾਹੁੰਦੇ ਹਨ, ਚੌਪਹਿਰਾ ਸਾਹਿਬ ਦਾ ਪਾਠ ਸ਼ੁਰੂ ਕਰਨਾ ਚਾਹੁੰਦੇ ਹਨ ਕਿ ਚੌਪਹਿਰਾ ਸਾਹਿਬ ਦੀ ਮਰਿਆਦਾ ਕੀ ਹੈ ਅਤੇ ਕਿਹੜਾ ਸਮਾਂ ਹੈ। ਸੋ ਮਨ ਦੇ ਵਿੱਚ ਇਹ ਵਿਚਾਰ ਆਇਆ ਕਿ ਇੱਕ ਵੀਡੀਓ ਦੇ ਰਾਹੀਂ ਮੈਂ ਆਪਣੇ ਭੈਣ ਭਰਾਵਾਂ ਨਾਲ ਵੀ ਇਹ ਸਾਂਝ ਪਾ ਦੇਵਾਂ, ਤਾਂ ਜੋ ਜਿਹੜੇ ਮੇਰੀਆਂ ਵੀਰ ਭੈਣਾਂ ਨੇ ਚੌਪਹਿਰਾ ਸਾਹਿਬ ਦਾ ਪਾਠ ਸ਼ੁਰੂ ਕਰਨਾ ਹੈ, ਉਹਨਾਂ ਲਈ ਇਹ ਵੀਡੀਓ ਲਾਹੇਵੰਦ ਹੋ ਸਕੇ। ਚੌਪਹਿਰਾ ਸਾਹਿਬ ਦਾ ਪਾਠ ਕਰਨ ਦਾ ਦਿਨ ਸੰਗਤਾਂ ਵੱਲੋਂ ਐਤਵਾਰ ਦਾ ਨਿਰਧਾਰਤ ਕੀਤਾ ਗਿਆ ਹੈ। ਐਤਵਾਰ ਵਾਲੇ ਦਿਨ ਆਪ ਜੀ ਨੇ 12 ਵਜੇ ਤੋਂ ਪਹਿਲਾਂ ਕੇਸੀ ਇਸ਼ਨਾਨ ਕਰਨਾ ਹੈ। ਕੇਸੀ ਇਸ਼ਨਾਨ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਸਜਾਉਣੀ ਹੈ। ਦੇਗ ਸਜਾਉਣ ਉਪਰੰਤ ਇੱਕ ਜਗ੍ਹਾ 'ਤੇ ਸਾਫ਼ ਸੁਥਰਾ ਆਸਣ ਵਿਛਾ ਲੈਣਾ ਹੈ। ਆਸਣ ਦੇ ਕੋਲ ਉੱਚੀ ਜਗ੍ਹਾ 'ਤੇ, ਸਾਫ਼ ਸੁਥਰੀ ਜਗ੍ਹਾ 'ਤੇ ਕੜਾਹ ਪ੍ਰਸ਼ਾਦ ਦੀ ਦੇਗ ਰੱਖ ਲੈਣੀ ਹੈ। ਕੋਲ ਹੀ ਇੱਕ ਜੋਤ ਜਗਾ ਲੈਣੀ ਹੈ। ਸਾਫ਼ ਬਰਤਨ ਦੇ ਵਿੱਚ ਜਲ ਪਾ ਕੇ ਕੋਲ ਰੱਖ ਲੈਣਾ ਹੈ। ਉਪਰੰਤ 12 ਵਜੇ ਆਪ ਸ੍ਰੀ ਚੌਪਹਿਰਾ ਸਾਹਿਬ ਦਾ ਪਾਠ ਸ਼ੁਰੂ ਕਰ ਸਕਦੇ ਹੋ। ਚੌਪਹਿਰਾ ਸਾਹਿਬ ਦੇ ਵਿੱਚ ਆਪ ਜੀ ਨੇ ਪਹਿਲਾਂ 5 ਪਾਠ ਸ੍ਰੀ ਜਪੁਜੀ ਸਾਹਿਬ ਜੀ ਦੇ ਕਰਨੇ ਹਨ। ਉਸ ਤੋਂ ਬਾਅਦ ਦੇ ਵਿੱਚ 2 ਪਾਠ ਸ੍ਰੀ ਚੌਪਈ ਸਾਹਿਬ ਜੀ ਦੇ ਕਰਨੇ ਹਨ। ਇਸ ਤੋਂ ਬਾਅਦ ਆਪ 10 ਮਿੰਟ ਦਾ ਇੱਕ ਬ੍ਰੇਕ ਵੀ ਲੈ ਸਕਦੇ ਹੋ।
ਉਸ ਤੋਂ ਬਾਅਦ ਦੇ ਵਿੱਚ ਆਪ ਜੀ ਨੇ ਇੱਕ ਪਾਠ ਸ੍ਰੀ ਸੁਖਮਨੀ ਸਾਹਿਬ ਦਾ ਕਰਨਾ ਹੈ ਅਤੇ 6 ਪੌੜੀਆਂ ਆਨੰਦ ਸਾਹਿਬ ਦੀਆਂ ਕਰਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਵਿੱਚ ਇਹ ਅਰਦਾਸ ਕਰਨੀ ਹੈ ਕਿ ਬਾਬਾ ਜੀ, ਤੁਹਾਡੀ ਕਿਰਪਾ, ਤੁਹਾਡੇ ਆਸ਼ੀਰਵਾਦ ਨਾਲ ਮੈਂ ਇਹ ਚੌਪਹਿਰਾ ਕੱਟ ਸਕਿਆ ਹਾਂ। ਇਹ ਚੌਪਹਿਰਾ ਸਾਹਿਬ ਦਾ ਜੋ ਪਾਠ ਮੈਂ ਆਪ ਦੀ ਕਿਰਪਾ ਨਾਲ ਕੀਤਾ ਹੈ, ਆਪਣੇ ਦਰ ਪ੍ਰਵਾਨ ਕਰਨਾ ਜੀ। ਤੇ ਆਪ ਜੀ ਦੇ ਜੋ ਮਨ ਦੀ ਅਰਦਾਸ ਹੈ, ਜਿਸ ਕਾਰਜ ਦੇ ਸਫਲਤਾ ਲਈ ਆਪ ਜੀ ਨੇ ਚੌਪਹਿਰਾ ਸਾਹਿਬ ਦਾ ਪਾਠ ਕੀਤਾ ਹੈ, ਉਹ ਬਾਬਾ ਜੀ ਦੇ ਚਰਨਾਂ ਵਿੱਚ ਅਰਦਾਸ ਜ਼ਰੂਰ ਕਰਨੀ। ਸੋ ਗੁਰੂ ਪਿਆਰੀ ਸੰਗਤ ਜੀਓ, ਚੌਪਹਿਰਾ ਸਾਹਿਬ ਦਾ ਪਾਠ ਕਰਨ ਉਪਰੰਤ ਕੜਾਹ ਪ੍ਰਸ਼ਾਦ ਨੂੰ ਭੋਗ ਜ਼ਰੂਰ ਲਗਵਾਉਣਾ ਹੈ। ਅਰਦਾਸ ਕਰਕੇ ਕੜਾਹ ਪ੍ਰਸ਼ਾਦ ਦਾ ਭੋਗ ਲਵਾ ਕੇ ਜੋ ਪ੍ਰਸ਼ਾਦ ਲੱਗਿਆ ਕੜਾਹ ਪ੍ਰਸ਼ਾਦ ਹੈ, ਪਰਿਵਾਰ ਦੇ ਸਾਰੇ ਜੀਆਂ ਦੇ ਵਿੱਚ ਵਰਤਾ ਦੇਣਾ ਹੈ। ਜੋ ਜਲ ਆਪ ਜੀ ਨੇ ਬਰਤਨ ਵਿੱਚ ਪਾ ਕੇ ਕੋਲ ਰੱਖਿਆ ਹੈ, ਉਸ ਦਾ ਛਿੱਟਾ ਸਾਰੇ ਘਰ ਵਿੱਚ ਦੇ ਦੇਣਾ ਹੈ ਅਤੇ ਥੋੜ੍ਹਾ ਥੋੜ੍ਹਾ ਜਲ ਪਰਿਵਾਰ ਦੇ ਸਾਰੇ ਜੀਆਂ ਨੇ ਛਕ ਲੈਣਾ ਹੈ। ਸੋ ਗੁਰੂ ਪਿਆਰੀ ਸੰਗਤ ਜੀਓ, ਗੁਰਬਾਣੀ ਦਾ ਪੂਰਾ ਫਲ ਲੈਣ ਦੇ ਲਈ ਆਪ ਜੀ ਨੇ ਨਿਤਨੇਮ ਵੀ ਜ਼ਰੂਰ ਕਰਨਾ ਹੈ। ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਜ਼ਰੂਰ ਕਰਨਾ ਹੈ ਅਤੇ ਦਿਨ ਦੇ ਸਮੇਂ ਸਮਾਂ ਕੱਢ ਕੇ ਇੱਕ ਪਾਠ ਸ੍ਰੀ ਸੁਖਮਨੀ ਸਾਹਿਬ ਜੀ ਦਾ ਜ਼ਰੂਰ ਕਰਨਾ ਹੈ। ਇਸ ਦੇ ਨਾਲ ਬਾਬਾ ਜੀ ਦੇ ਚਰਨਾਂ ਵਿੱਚ, ਸਤਿਗੁਰਾਂ ਦੇ ਚਰਨਾਂ ਵਿੱਚ ਆਪ ਜੀ ਨੇ ਅਰਦਾਸ ਕਰਨੀ ਹੈ ਕਿ ਸਤਿਗੁਰੂ ਜੀ, ਮੈਨੂੰ ਨਿਤਨੇਮ ਕਰਨ ਦਾ ਬਲ ਜ਼ਰੂਰ ਬਖਸ਼ਣਾ। ਸੋ ਆਪ ਜੀ ਦੀ ਕਿਰਪਾ ਦੇ ਨਾਲ ਹੀ ਮੈਂ ਇਹ ਬਾਣੀ ਪੜ੍ਹ ਰਿਹਾ ਹਾਂ, ਮੇਰੇ ਕਾਰਜ ਸਫਲੇ ਕਰਨੇ। ਆਪ ਦੇਖੋਗੇ ਕਿ ਸਤਿਗੁਰੂ ਜੀ ਦੀ ਕਿਰਪਾ ਆਪ ਤੇ ਹੋਵੇਗੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਆਪ ਜੀ ਦੇ ਸਾਰੇ ਕਾਰਜ ਸਫਲ ਕਰਨਗੇ। ਇਹ ਜੋ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ, ਇਹ ਉਹਨਾਂ ਸਿੱਖ ਸੰਗਤਾਂ ਤੋਂ ਲਈ ਗਈ ਹੈ ਜਿਨ੍ਹਾਂ ਸੰਗਤਾਂ ਨੇ ਲੰਬੇ ਸਮੇਂ ਤੋਂ ਚੌਪਹਿਰਾ ਸਾਹਿਬ ਦਾ ਪਾਠ ਕਰਦੇ ਆ ਰਹੇ ਹਨ ਅਤੇ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਬਾਬਾ ਜੀ ਕਰ ਰਹੇ ਹਨ। ਸੋ ਗੁਰੂ ਪਿਆਰੀ ਸੰਗਤ ਜੀ, ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ ਹੈ। ਚੌਪਹਿਰਾ ਸਾਹਿਬ ਕੱਟਦੇ ਸਮੇਂ ਆਪ ਜੀ ਨੇ ਸਫਾਈ ਦਾ ਅਤੇ ਸੁੱਚਤਾ ਦਾ ਧਿਆਨ ਜ਼ਰੂਰ ਰੱਖਣਾ ਹੈ। ਸੋ ਆਪ ਜੀ ਇਹਨਾਂ ਗੱਲਾਂ ਦਾ ਧਿਆਨ ਰੱਖਦੇ ਹੋਏ ਸ੍ਰੀ ਚੌਪਹਿਰਾ ਸਾਹਿਬ ਦਾ ਪਾਠ ਕਰ ਸਕਦੇ ਹੋ। ਅਗਰ ਆਪ ਜੀ ਦਾ ਕੋਈ ਪ੍ਰਸ਼ਨ ਹੋਵੇ ਤਾਂ ਕਮੈਂਟ ਦੇ ਵਿੱਚ ਜ਼ਰੂਰ ਲਿਖਣਾ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।